ਜੜੀਆਂ ਜ਼ਿੰਦਗੀ ਤੋਂ ਆਸਾਂ ਬੜੀਆਂ, ਮੂਹਰੇ ਹੋ ਕੇ ਦੇਖ ਪਾਰਸਾ, ਸਾਹਮਣੇ ਕਾਮਯਾਬੀਆਂ ਖੜੀਆਂ। ਕਾਮਯਾਬੀ ਕਿਹਨੂੰ ਮਿਲਦੀ ਹੈ? ਇੱਕ ਪਾਸੇ ਕਬੱਡੀ ਦਾ ਨਾਟ ਗਿਆਰਾਂ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਲੈ ਗਿਆ ਚੱਕ ਕੇ ਪਲੇ ਤੋਂ, ਲੈ ਗਿਆ ਚੱਕ।
ਆਹ ਨਾਟ ਗਿਆਰਾਂ, ਨਾਟ ਗਿਆਰਾਂ, ਘਾਂਗੇ ਵਾਲਾ ਭਈਆ ਜੇ ਭੱਜ ਗਿਆ ਇਹਦਾ।
ਘੋੜੇ ਦੀ ਕਬੱਡੀ ਇੱਕ ਹਜ਼ਾਰ ਦੀ, ਘੋੜੇ ਦੀ ਕਬੱਡੀ ਇੱਕ ਹਜ਼ਾਰ ਦੀ, ਘੋੜੇ ਦੀ ਕਬੱਡੀ ਇੱਕ ਹਜ਼ਾਰ ਦੀ, ਘੋੜੇ ਦੀ ਕਬੱਡੀ। ਹੱਕ ਮਿਲ ਗਿਆ Jaggu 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 Rambo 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 Jaggu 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 Jaggu. ਓਏ ਹੁਣ ਕੀ ਖਿਆਲ ਆ ਫਿਰ?
ਤੁਰੀ ਹੈ ਦੂਜੀ ਰੇਡ, ਦੂਜੀ ਰੇਡ।
ਦੂਜੀ ਰੇਡ ਆ ਗਈ ਐ ਮੋਟਰਸਾਈਕਲ ਦੀ ਦੂਜੀ ਰੇਡ। ਹੱਕ ਮਾਲੀਆ ਜੱਗੂ, ਹੱਕ ਮਾਲੀਆ ਜੱਗੂ, ਹੱਕ ਮਾਲੀਆ ਜੱਗੂ।
ਹੱਕ ਵਾਲੀਆ, ਹੱਕ ਵਾਲੀਆ, ਹੱਕ ਵਾਲੀਆ। ਭੱਜ ਆ ਆ ਆ ਖਿੱਚ
ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ? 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 ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ?
ਖਿੱਚ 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 ਜਵਾਨਾ, ਖਿੱਚ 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 ਆ ਖਿੱਚ ਖਿੱਚ ਖਿੱਚ। ਆਏ ਹਾਏ ਕਿ ਚੱਕਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਪਹਿਲੋਂ ਆਖਿਆ ਸੀ ਕਿ ਜੱਗੂ ਨੂੰ ਮੋਟਰਸਾਈਕਲ ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ, ਰੱਜ ਕੇ ਸੁਨੱਖਾ ਯਾਰੋ। ਆ ਮੁੰਡਾ ਬੜਾ ਫੱਬਦਾ, ਪਰ ਰੈਂਬੋ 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 ਹਰਖਿਆ ਫਿਰਦਾ, ਹਰਖਿਆ ਫਿਰਦਾ, ਹਰਖਿਆ ਫਿਰਦਾ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਆ ਪਾਣੀ।